ਦੇਖੋ, ਇਹ ਅੱਜ ਦਾ ਜਿਹੜਾ ਇਵੈਂਟ ਹੈ ਉਹ ਵਾਤਾਵਰਨ ਦੀ ਸੰਭਾਲ, ਪੋਲਿਊਸ਼ਨ ਸੰਬੰਧੀ ਜਿਹੜਾ ਕਰਵਾਇਆ ਜਾ ਰਿਹਾ, ਜਿਹਦੇ 'ਚ ਇਕੱਲਾ ਇਹ ਨਹੀਂ ਕਿ ਮਹਿਕਮੇ ਦੀ ਜ਼ਿੰਮੇਵਾਰੀ ਆ, ਸਾਡੇ ਜਿਹੜੇ ਅਸੀਂ ਨਾਗਰਿਕ ਹਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜਿਹੜਾ ਵਾਤਾਵਰਨ ਹੈ ਉਹਨੂੰ ਸੰਭਾਲੀਏ। ਪੋਲਿਊਸ਼ਨ ਸਾਡੇ ਹੱਥ ਹੈ ਕਿਵੇਂ ਘਟਾਉਣਾ, ਕਿਵੇਂ ਵਧਾਉਣਾ। ਸੋ ਅਸੀਂ ਆਪਣੇ ਆਲੇ ਦੁਆਲੇ ਪੇੜ ਪੌਦੇ ਲਗਾਈਏ ਔਰ ਆਹ ਜਿਹੜੀ ਬਰਨਿੰਗ, ਸਟਬਲ ਬਰਨਿੰਗ ਦਾ ਜਿਹੜਾ ਇਸ਼ੂ ਹੈ ਉਹ 'ਤੇ ਬਹੁਤ ਜ਼ਿਆਦਾ ਤਾਂ ਹ- ਮਸਲਾ ਹੈ ਜਿਹੜਾ ਹੱਲ ਹੋ ਗਿਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਹੁਤ ਸਾਰੀ ਇੰਡਸਟਰੀ ਜਿਹੜੀ ਪਰਾਲੀ ਨਾਲ ਸੰਬੰਧਿਤ ਹੈ ਉਹ ਪੰਜਾਬ ਦੇ ਵਿੱਚ ਲੱਗ ਰਹੀ ਹੈ ਔਰ ਜਿੱਥੇ ਕਿਸਾਨਾਂ ਨੂੰ ਉਹਦੇ ਵੱਲੋਂ ਦੋ ਤਿੰਨ ਹਜ਼ਾਰ ਰੁਪਈਆ ਵੀ ਦਿੱਤਾ ਜਾਊਗਾ ਔਰ ਪਰਾਲੀ ਵੀ ਆਪ ਚੱਕ ਕੇ ਲੈ ਕੇ ਜਾਣਗੇ। ਮੈਨੂੰ ਲੱਗਦਾ ਕੋਈ ਕਿਸਾਨ ਇਹੋ ਜਿਹਾ ਹੋਊਗਾ ਜਿਹਨੂੰ ਕਿਸੇ ਨੂੰ ਕੋਈ ਅੱਗ ਲਾਉਣ ਦੀ ਲੋੜ ਪਵੇ। ਸਾਰੀ ਪਰਾਲੀ ਹੈ ਜਿਹੜੀ ਕਿ ਉਹ ਤਾਂ ਦਰਅਸਲ 'ਚ ਹਜੇ ਤੱਕ ਅਸੀਂ ਉਹਦੀ ਕਦਰ ਹੀ ਨਹੀਂ ਸਮਝ ਸਕੇ। ਉਹਦੇ ਨਾਲ ਮੈਂ ਕਹਿੰਦਾ ਚਾਹੇ ਸੋਨਾ ਉਗਾ ਲਓ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਆ ਬੜੀ ਜਰਖੇਜ਼ ਹੈ। ਉਰੇ ਜੋ ਹੁੰਦਾ ਉਹ ਇਹਨਾਂ ਚੀਜ਼ਾਂ ਨਾਲ ਹੀ ਇਹਦੀ ਖਾਦ ਬਣਦੀ ਹੈ, ਜੋ ਮਰਜ਼ੀ ਬਣਾ ਲਓ, ਪਰ ਉਹ ਥੋੜ੍ਹੀ ਜਿਹੀ ਸਾਨੂੰ ਸਮਝਣ ਦੀ ਲੋੜ ਹੈ। ਪਰ ਹੁਣ ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ ਬਹੁਤ ਸਮਝਦਾਰ ਹੋ ਗਏ ਔਰ ਬਹੁਤ ਉਸ ਪਾਸਿਓਂ ਵੱਲ ਜਿਹੜੀ ਨਿਜਾਤ ਮਿਲੀ ਆ। ਔਰ ਅੱਜ ਦਾ ਇਵੈਂਟ ਆ ਜਿਹੜੇ ਇੱਥੇ ਸਾਡੇ ਬੱਚੇ ਆਏ ਹੋਏ ਨੇ, ਕਿਸਾਨ ਆਏ ਹੋਏ ਨੇ, ਬਹੁਤ ਸਾਰਾ ਉਹਨਾਂ ਨੂੰ ਵੀ ਜਿਹੜਾ ਫਾਇਦਾ ਹੋਇਆ।
ਬੂਟੇ ਲਗਾਏ ਜਾਂਦੇ ਨੇ ਪਰ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ।
ਮੈਂ ਤਾਂ ਪਹਿਲਾਂ ਹੀ ਕਿਹਾ ਵੀ ਦੇਖੋ, ਜੇ ਤੁਸੀਂ ਬੂਟੇ ਘੱਟ ਲਾ ਲਓ ਪਰ ਉਹਦੀ ਸਾਂਭ ਸੰਭਾਲ ਕਰੋ, ਇਹ ਨਾ ਹੋਵੇ ਬੂਟਾ ਲਾ ਤਾਂ ਮੁੜ ਕੇ ਦੇਖਣ ਦੀ ਲੋੜ ਨਹੀਂ। ਉਹ ਜਦ ਤੱਕ ਖਤਰੇ ਤੋਂ ਬਾਹਰ ਨਹੀਂ ਨਿਕਲਦਾ ਉਦੋਂ ਤੱਕ ਉਹਦੀ ਸੰਭਾਲ ਕਰਨੀ ਸਾਡੀ ਜ਼ਿੰਮੇਵਾਰੀ।
ਮੰਤਰੀ ਸਾਹਿਬ, ਕਈ ਸਮਾਗਮ ਹੁੰਦੇ ਆ, ਲੇਕਿਨ ਜਾਗਰੂਕ ਹਾਲੇ ਵੀ ਕੋਈ ਕਿਸਾਨ ਜਾਗਰੂਕ ਨਹੀਂ ਹੈ, ਪਰਾਲੀਆਂ ਨੂੰ ਲੈ ਕੇ ਸਾੜਦੇ ਵੀ ਹੈ ਕਈ।
ਨਹੀਂ, ਬਹੁਤ ਕਿਸਾਨ ਜਾਗਰੂਕ ਨੇ। ਕਿੰਨੇ ਕਿਸਾਨ ਨੇ ਜਿਹੜਿਆਂ ਨੇ ਅੱਜ ਤੱਕ ਕਦੇ ਅੱਗ ਹੀ ਨਹੀਂ ਲਾਈ, ਠੀਕ ਹੈ ਕਿ ਨਹੀਂ? ਇਹ ਤਜਰਬਾ।
ਜਿਹੜੇ ਸਰ ਜੇ ਅੱਜ ਆਏ ਸਾਰੇ।
ਹਾਂ, ਨਹੀਂ ਬਿਲਕੁਲ, ਇਹ ਜਿਸ ਅੱਜ ਜਿੰਨੇ ਆਏ ਹੋਏ ਨੇ ਇਹ ਸਾਰੇ ਉਹੀ ਨੇ ਜਿਹੜੇ ਪਰਾਲੀ ਨਹੀਂ ਸਾੜਦੇ ਔਰ ਛੋਟੇ ਕਿਸਾਨ ਨੇ ਸਾਰੇ।